ਹਾਏ ਹਾਏ, ਕਿਸੇ ਤਰ੍ਹਾਂ ਟਿਕਾ ਨਹੀਂ ਮੈਨੂੰ ਆਉਣ ਡਿਆ। ਵਾਕਿਆ ਗੱਲ ਸਹੀ ਆ, ਜੇ ਜੋਧਾ ਰਿਸ਼ਵਤ ਲੈਂਦਾ ਫੜਿਆ ਗਿਆ ਤੇ ਕੀ ਬਣੂਗਾ? ਇੰਨੇ ਪੈਸੇ ਲਈ ਜਾਂਦਾ ਲੋਕਾਂ ਕੋਲੋਂ, ਕੋਈ ਗਰੀਬ ਕੋਈ ਅਮੀਰ, ਏਦਾਂ ਤੇ ਬੜਾ ਢਿੱਡ ਧੋਣ ਵਾਲੀ ਗੱਲ ਵਾ। ਜੇ ਇੰਨੇ ਇੰਨੀਆਂ ਤਨਖਾਹਾਂ ਨਾਲ ਨਹੀਂ ਕੁਛ ਬਣਦਾ, ਰਿਸ਼ਵਤ ਲੈ ਕੇ ਕੀ ਬਣੂਗਾ? ਹਾਏ, ਆਂਦੇ ਆ ਵੀ ਰਿਸ਼ਵਤ ਲੈਣੀ ਤੇ ਬਹੁਤ ਮਾੜੀ ਆ ਤੇ ਬੜਾ ਔਖਾ ਟਾਈਮ ਮੁੜ ਕੇ ਆਉਂਦਾ, ਇਹ ਲੇਖਾ ਦੇਣਾ ਪੈਂਦਾ ਵਾ। ਆਂਦੇ ਹੁੰਦੇ ਕਰਨ ਵਾਲਾ ਕੋਈ ਤੇ ਭਰਨ ਵਾਲਾ ਕੋਈ। ਹੇ ਮਹਾਰਾਜ ਸੱਚੇ ਪਾਤਸ਼ਾਹ, ਜੋਧੇ ਨੂੰ ਮੱਤ ਬੁੱਧ ਪਾ ਦੇ, ਕਿਤੇ ਆਹ ਕੰਮ ਨਾ ਕਰੇ, ਇਹਦਾ ਬੜਾ ਮਾੜਾ ਨਤੀਜਾ ਨਿਕਲਣਾ ਵਾ। ਇੰਨੀ ਮੈਨੂੰ ਟੈਨਸ਼ਨ ਲੱਗੀ ਆ। ਜੇ ਆਪਣੇ ਘਰ ਮਾਸਾ ਸੁੱਖ ਵਾ ਨਾ, ਤੇ ਮਹਾਰਾਜ ਗੋਪੀ ਦੇ ਘਰ ਵੀ, ਮੇਰੀ ਭੈਣ ਦੇ ਘਰ ਵੀ ਸੁੱਖ ਹੀ ਰਵੇ ਸੱਚੇ ਪਾਤਸ਼ਾਹ।
ਮੰਮੀ, ਤੁਸੀਂ ਕੀ ਡੇ ਸੋਚਣ?
ਪੁੱਤ, ਕੁਛ ਨਹੀਂ ਸੋਚਣ ਡਈ।
ਨਹੀਂ, ਸੋਚਣ ਤੇ ਡੇ ਕੁਛ।
ਸੋਚਣਾ ਕੀ ਆ, ਜੇ ਆਪਣੇ ਘਰ ਵੱਲੋਂ ਮਾੜਾ ਜਿਹਾ ਹਲਾਰਾ ਆਉਣ ਲੱਗਾ ਵਾ ਤੇ ਰਿਸ਼ਤੇਦਾਰਾਂ ਦੀ ਟੈਨਸ਼ਨ ਪੈ ਗਈ ਆ।
ਕਿੰਨਾ ਦੀ ਟੈਨਸ਼ਨ ਪੈ ਗਈ ਆ?
ਉਦੋਂ ਤੇਰੇ ਡੈਡੀ ਨੂੰ ਨਾ ਮੰਨੇ ਨੇ ਦੱਸਿਆ ਸੀਗਾ ਵੀ ਉਹ ਨਾ ਤੇਰਾ ਸਾਂਢੂ ਰਿਸ਼ਵਤ ਲੈਂਦਾ ਵਾ।
ਰਿਸ਼ਵਤ ਲੈਂਦਾ?
ਤੇਰੇ ਮਾਸੜ ਵੱਲੋਂ, ਜੋਧੇ ਵੱਲੋਂ।
ਅੱਛਾ। ਹਾਂ।
ਆਂਦਾ ਕੰਮ ਹੀ ਲੋਕਾਂ ਦੇ ਤਾਂ ਕਰਦਾ, ਪੈਸੇ ਬੜੇ ਮੰਗਦਾ ਵਾ। ਕੋਈ ਤੇ ਗਰੀਬ ਨਹੀਂ ਦੇ ਸਕਦਾ ਤੇ ਕਈ ਜਿਹੜੇ ਚੰਗੇ ਉਹ ਦੇ ਦਿੰਦੇ ਆ। ਤੇ ਮੈਨੂੰ ਤੇ ਇਹੋ ਹੀ ਫਿਕਰ ਪੈ ਗਿਆ। ਆਂਦਾ ਸੀ, ਉਹ ਕਹਿੰਦਾ ਸੀ ਮੰਨਾ ਤੇਰੇ ਸਾਂਢੂ ਨੇ ਫੜਿਆ ਜਾਣਾ ਵਾ, ਫਸ ਜਾਣਾ ਵਾ। ਤੇ ਮੈਂ ਆਨੀ ਆ, ਹਾਏ ਜੇ ਉਹ ਜੋਧਾ ਫੜਿਆ ਗਿਆ ਤੇ ਕੀ ਬਣੂਗਾ?
ਉਹ ਮੰਮੀ, ਤੂੰ ਐਵੇਂ ਕਿਸੇ ਦੀ ਟੈਨਸ਼ਨ ਲਈ ਜਾਂਦੀ ਆ, ਜੋ ਬੀਜਣਗੇ ਉਹ ਵੱਢਣਗੇ ਉਹ।
ਪੁੱਤ, ਉਹ ਤੇ ਹੈਗਾ, ਮੈਂ ਤੇ ਅੱਗੇ ਹੀ ਇਹ ਗੱਲ ਕਰ ਹਟੀ ਆ ਵੀ ਅੱਜ ਕੱਲ ਜੋ ਬੀਜਦਾ ਉਹ ਨਹੀਂ ਵੱਢਦਾ। ਅੱਜ ਕੱਲ ਕਰਦਾ ਕੋਈ ਆ ਤੇ ਭਰਦਾ ਕੋਈ ਆ। ਤੇ ਮੇਰੀ ਭੈਣ ਵਿਚਾਰੀ ਤੇ ਭਲੀ ਮਾਨਸ ਵਾ, ਮੈਨੂੰ ਤੇ ਇਹੋ ਫਿਕਰ ਲੱਗਾ ਵਾ ਵੀ ਉਹਦੇ ਸਿਰ ਤੇ ਨਾ ਕਿਤੇ ਕੋਈ ਗੱਲ ਆਵੇ, ਆਇਆ ਮੁੜ ਕੇ ਕਿੱਥੋਂ ਖਾਣਗੇ ਜੇ ਫਸ ਗਿਆ ਤੇ।
ਨਹੀਂ ਫਸਦਾ ਮੰਮੀ, ਨਹੀਂ ਤੇ ਤੂੰ ਇੱਕ ਵਾਰ ਮਾਸੀ ਨਾਲ ਗੱਲ ਕਰ।
ਮਾਸੀ ਨੂੰ ਤੇ ਮੈਂ ਅੱਗੇ ਸੋਚਣ ਡਈ ਸੀ ਵੀ ਫੋਨ ਲਾ ਕੇ ਪੁੱਛਦੀ ਆ, ਫੇਰ ਮੈਂ ਕਿਹਾ ਕੀ ਪਤਾ ਉਹਨੂੰ ਕਿਸੇ ਗੱਲ ਦਾ ਪਤਾ ਵਾ ਕਿ ਨਹੀਂ ਪਤਾ, ਜੇ ਮੈਂ ਫੋਨ ਕਰ ਦਿੱਤਾ ਤੇ ਕਿਤੇ ਉਹ ਵੀ ਨਾ ਫਿਕਰ ਕਰਨ ਡੈ ਪਵੇ। ਮੈਂ ਤਾਂ ਵੀ ਨਹੀਂ ਡਰਦੀ ਫੋਨ ਲਾਉਣ ਡਈ।
ਨਹੀਂ। ਕੌਣ ਨਹੀਂ ਹੁੰਦਾ, ਇੱਕ ਵਾਰ ਫੋਨ ਲਾ ਕੇ ਬੋਲ ਲਾ।
ਹਾਏ, ਮਾਸਾ ਮਾਸਾ ਜਿੰਨੇ ਨਿਆਣੇ ਆ ਪੁੱਤ, ਕਿੰਨਾ ਤੇਰੇ ਨਾਲ ਉਹ ਪਿਆਰ ਕਰਦੇ ਆ, ਕਿੰਨਾ ਤੇਰੇ ਨਾਲ ਮਾਸੀ ਤੇਰੀ ਪਿਆਰ ਕਰਦੀ ਆ।
ਚੱਲ ਤੂੰ। ਹੂੰ।
ਤੇ ਜੇ ਉਹ ਫਸ ਗਿਆ ਤੇ ਮਾਸੀ ਨੇ ਵੀ ਫਿਕਰਾਂ 'ਚ ਹੀ ਪੈ ਜਾਣਾ ਵਾ।
ਆਹੋ।
ਸੁੱਖ ਦਾ ਟਾਈਮ ਤੇ ਫਿਰ ਲੰਘ ਗਿਆ, ਫਿਰ ਵਕਤ ਦਾ ਹੀ ਟਾਈਮ ਆਉਣਾ ਵਾ। ਮੈਂ ਤੇ ਇਹੋ ਹੱਥ ਜੋੜਦੀ, ਮਹਾਰਾਜ ਉਹਨੂੰ ਮੱਤ ਪਾ, ਉਹ ਇਹਨਾਂ ਕੰਮਾਂ ਤੋਂ ਹਟ ਜੇ, ਜਿੰਨੇ ਕਮਾ ਲਏ ਉਨੇ ਹੀ ਠੀਕ ਵਾ, ਗਾੜੀ ਚੱਲ ਸੰਭਲ ਜਾਵੇ ਹੁਣ।
ਹੂੰ। ਹੂੰ।
ਫਿਰ ਮੈਂ ਲਾ ਕੇ ਤੇ ਦੱਸਦੀ ਆ ਤੇਰੀ ਮਾਸੀ ਨੂੰ।
ਹਾਂ, ਦੱਸ ਉਹਨਾਂ ਨੂੰ।
ਹੈਂ?
ਚੱਲ ਫਿਰ ਮੈਂ ਚੱਲਣਾ ਮੰਮੀ ਬਾਹਰ।
ਚੰਗਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਗੁਰਪ੍ਰੀਤ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਵੀ ਠੀਕ ਠਾਕ ਹਾਂ, ਕੀ ਕਰਨ ਡਏ ਜੇ?
ਕੁਛ ਵੀ ਨੀ, ਹੋਰ ਉਹਦੇ ਦਾ ਕੀ ਹਾਲ ਆ?
ਹਾਂ, ਉਹਦੇ ਵੀ ਠੀਕ ਠਾਕ ਵਾ। ਉਹਦੇ ਦੀ ਨਾ ਗੁਰਪ੍ਰੀਤ ਦੂਜੀ ਤਨਖਾਹ ਆ ਗਈ ਆ।
ਅੱਛਾ ਅੱਛਾ ਅੱਛਾ, ਇਹ ਤਾਂ ਬੜੀ ਖੁਸ਼ੀ ਦੀ ਗੱਲ ਆ ਜੀ।
ਬੜੀ ਖੁਸ਼ੀ ਹੋਈ ਆ ਏਦਾਂ।
ਹਾਂ।
ਉਹਦਾ ਹੁਣ ਹੁਣ ਨਾ ਐਰਕੀ ਅਠਾਈ ਹਜ਼ਾਰ ਤੇ ਦੋ ਸੌ ਰੁਪਈਆ ਆਇਆ ਈ ਓ।
ਅੱਛਾ।
ਹਾਂ, ਹੁਣ ਐਰਕੀ ਵੱਧ ਆਏ ਆ।
ਆਹੋ, ਨੀ ਐਤਕੀ ਤੇ ਫਿਰ ਵੱਧ ਆਏ ਆ ਨਾ, ਸਗੋਂ ਦੁੱਗਣੇ ਨਾਲੋਂ ਵੀ ਵੱਧ ਗਏ ਇਹ ਤਾਂ।
ਹਾਂ। ਵੱਧ ਗਏ, ਵੱਧ ਗਿਆ ਉਹ, ਪਰ ਨਾ ਖੁਸ਼ੀ ਵੀ ਮੈਨੂੰ ਹੈਂ।
ਹਾਂ। ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਇਹ 'ਚ ਤਾਂ ਬੜੀ ਕਮਾਈ ਹੁੰਦੀ ਵੀ ਲੱਖਾਂ ਦੇ ਹਿਸਾਬ ਨਾਲ ਵੀ ਆਉਂਦੇ ਆ।
ਹਾਂ। ਆਹੋ।
ਹਾਂ।
ਤੇ ਖੁਸ਼ੀ ਵੀ ਬੜੀ ਆ ਕਮਾਈ ਦੀ ਪੁੱਤ। ਤੇ ਪਤਾ ਕੀ ਆ, ਤੇਰੇ ਭਾਜੀ ਨੂੰ ਨਾ ਕਿਸੇ ਨੇ ਬਾਹਰ ਦੱਸਿਆ ਹੀ ਉਹ, ਤੈਨੂੰ ਕੋਈ ਗੱਲ ਦੀ ਖਬਰ ਮਿਲੀ ਆ?
ਕਿਹੜੀ ਖਬਰ?
ਹਾਏ, ਮੈਂ ਤਾਂ ਮਰ ਚੱਲੀ ਟੈਨਸ਼ਨ ਨਾਲ ਹੀ। ਆਂਦੇ ਆ ਵੀ ਯੋਧੇ ਨੇ ਫਸ ਜਾਣਾ ਵਾ, ਉਹਨੇ ਫੜਿਆ ਜਾਣਾ ਰਿਸ਼ਵਤ ਲੈਂਦਾ।
ਅੱਛਾ, ਤੁਹਾਨੂੰ ਕਿਹਨੇ ਦੱਸਤਾ?
ਤੇਰਾ ਨਾ ਭਾਜੀ ਬਾਹਰੋਂ ਆਇਆ ਸੀ, ਉਹਨੂੰ ਕਿਸੇ ਬੰਦੇ ਨੇ ਦੱਸਿਆ ਹੀ ਉਹ।
ਅੱਛਾ ਅੱਛਾ।
ਤੇ ਮੈਂ ਤੇ ਬਹੁਤ ਫਿਕਰਾਂ 'ਚ ਹੀ ਉਹ ਗੱਲ ਸੁਣ ਕੇ, ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ।
ਚੱਲ।
ਤੇ ਮੈਂ ਨਾ ਜੀ ਭਿਆਣੀ ਇੱਥੇ ਬੈਠੀ ਸੀ ਤੇ ਉਹਦੇ ਆ ਗਿਆ, ਆਂਦਾ ਮੰਮੀ ਟੈਨਸ਼ਨ ਕਾਹਦੀ? ਮੈਂ ਪਹਿਲਾਂ ਤਾਂ ਦੱਸਣ ਦਾ ਨਹੀਂ ਇਰਾਦਾ, ਫੇਰ ਮੈਂ ਦੱਸ ਹੀ ਦਿੱਤਾ। ਮੈਂ ਕਿਹਾ ਹੁਣ ਨਿਆਣਾ ਥੋੜੀ, ਸਿਆਣਾ ਵਾ ਇਹ ਵੀ ਹਨਾ। ਤੇ ਉਹ ਮੈਨੂੰ ਕਹਿੰਦਾ ਵੀ ਤੂੰ ਮੰਮੀ ਮਾਸੀ ਨੂੰ ਫੋਨ ਲਾ ਤੇ ਉਹਨੂੰ ਪੁੱਛ ਵੀ ਬਾਹਰ ਤੈਨੂੰ ਪਤਾ ਵਾ ਲੋਕੀ ਕੀ ਗੱਲਾਂ ਕਰਦੇ ਆ।
ਹਾਂਜੀ। ਚੱਲ ਕੋਈ ਗੱਲ ਨੀ ਦੀਦੀ, ਲੋਕਾਂ ਨੇ ਗੱਲਾਂ ਕਰਨੀਆਂ ਹੀ ਹੁੰਦੀਆਂ ਵਾ। ਨਾਲੇ ਤੇ ਇੱਕ ਆਪਣੇ ਆਪਣੇ ਕਰਮਾਂ ਦਾ ਫਲ ਵਾ। ਜਿੱਦਾਂ ਦੇ ਕਰਮ ਉਹਨੇ ਕੀਤੇ ਹੋਣਗੇ ਉਹਨੂੰ ਮਿਲ ਜਾਣਾ, ਜਿੱਦਾਂ ਦੇ ਕਰਮ ਮੈਂ ਤੇ ਮੇਰੇ ਬੱਚਿਆਂ ਨੇ ਕੀਤੇ ਹੋਣਗੇ ਸਾਨੂੰ ਫਲ ਮਿਲ ਜਾਣਾ ਵਾ। ਤੁਸੀਂ ਐਵੇਂ ਕਾਹਤੋਂ ਟੈਨਸ਼ਨ ਲਈ ਜਾਂਦੇ ਆ?
ਉਹ ਤੇ ਪੁੱਤ ਗੱਲ ਉਹ ਤੇ ਗੱਲ ਤੇਰੀ ਠੀਕ ਵਾ, ਮਾਸਾ ਮਾਸਾ ਜਿੰਨੇ ਨਿਆਣੇ ਆ, ਮੈਨੂੰ ਤੇਰਾ ਵੀ ਬੜਾ ਫਿਕਰ ਵਾ, ਨਿਆਣਿਆਂ ਦਾ ਬੜਾ ਫਿਕਰ ਵਾ, ਤੇ ਜੋਧੇ ਦਾ ਕਿਹੜਾ ਘੱਟ ਫਿਕਰ ਵਾ। ਮੈਂ ਤੇ ਇਹ ਹੱਥ ਜੋੜਦੀ ਆ ਵੀ ਉਹਨੂੰ ਕਹਿ ਹਾਂ ਨਾ ਰਿਸ਼ਵਤ ਲਵੇ। ਲੈਂਦਾ ਵਾ, ਤੈਨੂੰ ਪਤਾ ਲੈਂਦਾ ਕਿ ਨਹੀਂ? ਝੂਠ ਤੇ ਨਹੀਂ ਬੋਲਦੇ ਲੋਕੀ।
ਇਹ ਤਾਂ ਉਹਨੂੰ ਹੀ ਪਤਾ ਹੋਊਗਾ ਨਾ।
ਹੂੰ।
ਹਾਂ, ਚਲੋ ਕੋਈ ਗੱਲ ਨੀ, ਤੁਸੀਂ ਐਵੇਂ ਨਾ ਟੈਨਸ਼ਨ ਲਈ ਜਾਓ।
ਪਰ ਕਿਸੇ ਨੇ ਕਿਸੇ ਨੇ ਦਿੱਤੇ ਹੀ ਹੋਊਗੀ ਰਿਸ਼ਵਤ, ਪੈਸੇ ਦਿੱਤੇ ਹੀ ਹੋਣਗੇ ਤੇ ਕੋਈ ਗੱਲ ਕਰਦਾ ਹੋਊਗਾ।
ਇਹ ਤਾਂ ਹੁਣ ਉਹੀ ਜਾਣਦੇ ਆ। ਕੋਈ ਗੱਲ ਨੀ, ਤੁਸੀਂ ਐਵੇਂ ਟੈਨਸ਼ਨ ਨਾ ਲਓ। ਮੁਸੀਬਤ ਜੇ ਮੇਰੇ ਤੇ ਬਣੀ ਨਾ, ਕੋਈ ਨੀ, ਉਹਦੇ ਕਮਾਉਣ ਲੱਗ ਪਿਆ ਵਾ, ਉਹਦੇ ਤੇ ਮੇਰਾ ਸਾਥ ਦੇ ਦੂਗਾ ਨਾ। ਐਵੇਂ ਤੁਸੀਂ ਟੈਨਸ਼ਨ ਲਈ ਜਾਂਦੇ ਆ।
ਨਹੀਂ ਨਹੀਂ ਪੁੱਤ, ਉਹਦੇ ਨੇ ਸਾਥ ਸੱਤ ਵਾਰੀ ਦੇਊਗਾ ਤੇਰਾ, ਪਰ ਨਾ ਆਪਾਂ ਇਹ ਇਦਾਂ ਥੋੜੀ ਸਾਥ ਦੇਣਾ ਵਾ ਵੀ ਤੂੰ ਮੁਸ਼ਕਲ ਵਿੱਚ ਆਵੇਂ ਤੇ ਫੇਰ ਸਾਥ ਦਈਏ। ਅਸੀਂ ਤੇਰਾ ਸਾਥ ਉਦਾਂ ਦਵਾਂਗੇ ਖੁਸ਼ੀ ਖੁਸ਼ੀ ਜੋ ਸਾਡਾ ਬਣਦਾ ਵਾ। ਉਹਦੇ ਤੇਰਾ ਹੀ ਆ, ਉਹ ਕੋਈ ਗੱਲ ਨੀ ਗੀ, ਪਰ ਨਾ ਜੋਧੇ ਨੂੰ ਸਮਝਾ ਵੀ ਇਦਾਂ ਦੇ ਕੰਮ ਨਾ ਕਰ ਵੀ ਅਸੀਂ ਰੁਲ ਜਾਣਾ ਹੀ ਓ।
ਚੱਲ ਕੋਈ ਗੱਲ ਨੀ ਦੀਦੀ, ਮੈਂ ਪੁੱਛੂਗੀ।
ਆਹੋ, ਚੱਲ ਠੀਕ ਆ ਫੇਰ, ਪੁੱਛੀ ਧਿਆਨ ਨਾਲ, ਲੜਾਈ ਨਾ ਕਰਿਓ ਚੰਗਾ।
ਨਹੀਂ ਨਹੀਂ, ਲੜਾਈ ਕਾਹਤੋਂ ਕਰਨੀ ਆ, ਮੈਂ ਓਦਾਂ ਹੀ ਸਹਿਜ ਸੁਭਾਅ ਪੁੱਛੂਗੀ।
ਹਾਂ, ਚੰਗਾ।
ਹਾਂ।
ਦੀਦੀ ਕਿੰਨੇ ਪਰੇਸ਼ਾਨ ਆ ਕਿ ਸਮਰੀਤ ਦੇ ਪਾਪਾ ਨਾ ਰਿਸ਼ਵਤ ਲੈਂਦੇ ਆ। ਦੀਦੀ ਨੂੰ ਲੱਗਦਾ ਸੀ ਕਿ ਗੋਪੀ ਨੂੰ ਪਤਾ ਨਹੀਂ ਆ, ਪਰ ਮੈਨੂੰ ਤਾਂ ਉਦੋਂ ਦਾ ਹੀ ਪਤਾ ਵਾ ਜਦੋਂ ਦੀ ਮੈਂ ਵਿਆਹੀ ਆਈ ਆ। ਉਹਨਾਂ ਨੂੰ ਕੀ ਪਤਾ ਮੈਂ ਰੋਜ਼ ਹੀ ਲੜਦੀ ਆ ਇਸੇ ਗੱਲ ਤੋਂ ਕਿ ਰਿਸ਼ਵਤ ਨਾ ਲਿਆ ਕਰੋ, ਨਾ ਲਿਆ ਕਰੋ। ਹੁਣ ਤੇ ਮੈਂ ਇਹ ਵੀ ਨਹੀਂ ਦੱਸਿਆ ਕਿ ਸਮਰੀਤ ਨੂੰ ਸੱਟ ਲੱਗ ਗਈ ਆ, ਨਹੀਂ ਤਾਂ ਦੀਦੀ ਨੂੰ ਹੋਰ ਟੈਨਸ਼ਨ ਹੋ ਜਾਣੀ ਸੀਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਟਾਂਕੇ ਲੱਗੇ ਆ, ਹੋਰ ਮਹੀਨੇ ਤੱਕ ਠੀਕ ਹੋ ਜਾਣੇ ਸਾਰੇ, ਐਵੇਂ ਪਰੇਸ਼ਾਨੀ ਦੇਣੀ ਆ। ਮਸੀਂ ਮਸੀਂ ਨਾ ਗਰੀਬੀ ਚੋਂ ਨਿਕਲਣ ਡਏ ਸੀਗੇ, ਹੁਣ ਉਹਨਾਂ ਨੇ ਮੇਰੇ ਪਰੇਸ਼ਾਨੀ ਲੈ ਕੇ ਬਹਿ ਜਾਣੀ ਆ। ਬਿਮਾਰ ਨਾ ਹੋ ਜਾਣ ਕਿਤੇ। ਬੰਦਾ ਕੀ ਕਰੇ ਹੁਣ, ਇਹੋ ਜਿਹੇ ਬੰਦੇ ਨੂੰ ਸਮਝਾਇਆ ਵੀ ਨਹੀਂ ਜਾ ਸਕਦਾ। ਜੇ ਸਮਝਾਵਾਂਗੇ ਤੇ ਲੜਾਈ ਗਲ ਪੈਣੀ ਆ।
ਫੋਨ ਤੇ ਇਦਾਂ ਹੀ ਲਾਇਆ ਸੀ ਗੋਪੀ ਨੂੰ।
ਹੈ ਪਰ ਉਹ
ਆਏ, ਗੋਪੀ ਨੂੰ ਲਾਇਆ ਸੀ ਫੋਨ।
ਉਦਾਂ ਹੀ
ਉਦਾਂ ਹੀ ਲਾ ਲਓ, ਚਾਹੇ ਕਿਸੇ ਤਰ੍ਹਾਂ ਲਾ ਲਓ, ਲਾ ਲਿਆ ਮੈਂ ਫੋਨ।
ਤੂੰ ਤੇ ਪਰੇਸ਼ਾਨ ਜੀ ਲੱਗਦੀ ਹੈ, ਕਦੀ ਤੇਰੇ ਚਿਹਰੇ ਤੇ ਹਾਸਾ ਹੁੰਦਾ ਵਾ ਤੇ ਕਦੀ ਤੇਰੇ ਪਰੇਸ਼ਾਨੀ ਆਉਣ ਡੈ ਵੀ, ਇਹ ਤਾਂ ਮੈਨੂੰ ਸਮਝ ਨਹੀਂ ਲੱਗਦੀ। ਉਹ ਹੈ ਠੀਕ ਵਾ ਤੂੰ ਤਾਂ?
ਹਾਂ, ਹਾਸਾ ਤੇ ਮੈਨੂੰ ਲੱਗਦਾ ਹਲਾਰਿਆਂ ਦਾ ਹੀ ਆ, ਟੈਨਸ਼ਨਾਂ ਹੀ ਜ਼ਿਆਦੀਆਂ ਰੱਬ ਨੇ ਪਾਤੀਆਂ, ਮੈਨੂੰ ਕੁਛ ਸਮਝ ਨਹੀਂ ਲੱਗਦੀ।
ਹੁਣ ਵੀ ਟੈਨਸ਼ਨ ਆ ਕੋਈ? ਹੁਣ ਤੇ ਮਾਲਕ ਨੇ ਤੇਰੀਆਂ ਟੈਨਸ਼ਨਾਂ ਦੂਰ ਕਰਤੀਆਂ। ਮੁੰਡਾ ਤੇਰਾ ਕਮਾਉਣ ਡਿਆ, ਮੈਂ ਕਮਾਉਣ ਡਿਆ, ਕੋਈ ਗੱਲ ਨਹੀਂ।
ਪਰ ਤੁਸੀਂ ਜਿਹੜੀ ਗੱਲ ਨਹੀਂ ਦੱਸੀ ਆਣ ਕੇ ਜੋਧੇ ਵੱਲੋਂ ਵੀ ਉਹਨੇ ਫੜਿਆ ਜਾਣਾ ਵਾ, ਉਹ ਟੈਨਸ਼ਨ ਲੈ ਕੇ ਬਹਿ ਗਈ ਆ ਹੁਣ ਮੈਨੂੰ।
ਹਾਂ ਹਾਂ ਓਹੋ, ਤੂੰ ਹੁਣ ਉਹਦੇ ਕੰਚ ਵਾਲਾ ਪਾਤਾ ਨਾ ਗੁਰਪ੍ਰੀਤ ਦੇ ਚ।
ਮੈਂ ਆਖਿਆ ਕਈ ਵਾਰ ਨਾ ਸਮਝਾਇਆ ਬੰਦਾ ਸਮਝ ਜਾਂਦਾ ਹੁੰਦਾ ਵਾ, ਜੇ ਮੱਤ ਨਾ ਟਿਕਾਣੇ ਹੋਵੇ ਨਾ, ਆਂਦੇ ਹੁੰਦੇ ਕੰਧ ਨੂੰ ਪੁੱਛ ਲਈਦਾ। ਤੇ ਗੋਪੀ ਤੇ ਫੇਰ ਵੀ ਪੜ੍ਹੀ ਲਿਖੀ ਅਕਲ ਵਾਲੀ ਆ, ਜੇ ਉਹ ਸਮਝਾਊਗੀ ਤੇ ਖਰਿਆ ਸੁਧਰ ਹੀ ਜਾਊਗਾ, ਨਾ ਗਾੜੀ ਲਊ ਲੋਕਾਂ ਕੋ ਪੈਸੇ।
ਉਹ ਦਵਿੰਦਰ, ਉਹ ਜਿਹੜੇ ਮੁੱਢਾਂ ਤੋਂ ਵਿਗੜੇ ਉਹ ਕਦੇ ਸੁਧਰਦੇ ਆ?
ਨਹੀਂ, ਐਡੀ ਵੀ ਕੋਈ ਗੱਲ ਨਹੀਂ ਆ, ਜਦੋਂ ਪਤਾ ਲੱਗੇ ਨਾ ਵੀ ਗਾੜੀ ਖੂਹ ਆ, ਅਸੀਂ ਡੁੱਬ ਜਾਂਗੇ, ਜਾਂ ਗਾੜੀ ਸੱਪ ਦੀ ਰੁੱਡ 'ਚ ਹੱਥ ਪਾਵਾਂਗੇ ਸਾਨੂੰ ਡੰਗ ਵੱਜੂਗਾ, ਬੰਦਾ ਡਰ ਵੀ ਜਾਂਦਾ ਵਾ ਕਈ ਵਾਰ। ਮੈਂ ਤਾਂ ਹੀ ਫੋਨ ਕੀਤਾ, ਮੈਂ ਕਿਹਾ ਸਮਝਾ ਥੋੜਾ ਬਹੁਤਾ, ਖਰਿਆ ਤੇਰੇ ਆਖੇ ਲੱਗ ਹੀ ਜਾਵੇ।
ਸਮਝਾਉਣ ਨੂੰ ਤੇ ਚਲੋ ਅਸੀਂ ਵੀ ਕਹਿ ਸਕਦੇ ਆ, ਪਰ ਇਹ ਆ ਵੀ ਉਹ ਬੰਦੇ ਨੇ ਤੇ ਮੇਰੇ ਨਾਲ ਹੱਥ ਹੀ ਨਹੀਂ ਮਿਲਾਇਆ ਗਾਂਹ ਹੋ ਗਏ। ਉਹਨੇ ਮੁੜ ਕੇ ਮੈਨੂੰ ਕਹਿਣਾ ਵਾ ਵੀ ਤੂੰ ਕੌਣ ਹੁੰਦਾ ਵਾ ਸਮਝਾਉਣ ਵਾਲਾ। ਇਹ ਵੀ ਗੱਲ ਨਾ ਕਿਤੇ ਮੈਂ ਕਿਹਾ ਕਹਿ ਦੇ ਮੈਨੂੰ।
ਇਹ ਆਹੋ, ਜਾਵਾਂਗੇ ਹੁਮ ਹਮਾ ਕੇ ਤੇ ਆਵਾਂਗੇ ਖੁੰਬ ਠਪਾ ਕੇ। ਗੱਲ ਤੁਹਾਡੀ ਇਹ ਵੀ ਸੱਚੀ ਆ।
ਇਹੋ ਗੱਲ ਆ ਨਾ, ਕਹਿਣ ਨੂੰ ਤੇ ਮੈਂ ਵੀ ਕਹਿ ਸਕਦਾ।
ਆ ਵੀ ਅਗਲਾ ਆਖੂ ਵੀ
ਹੁਣ ਮੈਨੂੰ ਤੇ ਉਹ ਗੱਲ ਆ ਵੀ ਮੰਨੇ ਦੀਆਂ ਗੱਲਾਂ ਰੜਕਦੀਆਂ, ਉਹ ਤੈਨੂੰ ਮੈਂ ਆਣ ਕੇ ਦੱਸਦੀ ਆ ਤੇ ਤੂੰ ਚੁੱਕ ਕੇ ਫੋਨ ਉਹਨੂੰ ਲਾਤਾ।
ਮੈਂ ਨੀ ਨਾ ਮੰਨੇ ਦਾ ਨਾਂ ਲਿਆ, ਉਹ ਆਂਦੀ ਕਿੰਨੇ ਦੱਸਿਆ, ਮੈਂ ਕਿਹਾ ਕਿਸੇ ਨੇ ਦੱਸਿਆ ਬਾਹਰ।
ਉਹੀ ਮੈਂ ਕਿਹਾ ਕਿਤੇ ਨਾ ਦੱਸ ਨਾ ਦਵੀਂ।
ਨਹੀਂ, ਮੈਂ ਨੀ ਨਾਂ ਲਿਆ। ਤੇ ਪਰ ਇਹ ਆ ਨਾ ਵੀ ਅਸੀਂ ਫਿਰ ਔਖੇ ਤੇ ਹੋਣਾ ਹੀ ਹੋਣਾ ਨਾ, ਜਦੋਂ ਸਾਡਾ ਭੈਣ ਭਰਾ ਦੁਖੀ ਹੋਊਗਾ।
ਆਹੋ, ਇਹ ਦਵਿੰਦਰ, ਇਹ ਤੇ ਹੁਣ ਉਹਨੂੰ ਸੋਚਣਾ ਚਾਹੀਦਾ ਨਾ। ਕੋਈ ਬੰਦਾ ਹੁੰਦਾ ਵਾ ਪੈਸੇ ਕਿਸੇ ਕੋ ਕੋਈ ਕੋਲ ਲੋਕਾਂ ਕੋਲ, ਉਹ ਗੱਲ ਵੀ ਰਾਸ਼ਨ ਜੋਗੇ ਪੈਸੇ ਨਹੀਂ ਕਿਤੇ ਇਹ ਕੰਮ ਕਰਾਉਣ ਵਾਸਤੇ ਪੈਸੇ ਹੈਗੇ ਲੋਕਾਂ ਕੋਲ।
ਪਰ ਉਹ ਆਂਦੀ ਤੂੰ ਨਾ ਟੈਨਸ਼ਨ ਲੈ।
ਫਿਰ ਇਹਨੂੰ ਗੁਰਪ੍ਰੀਤ ਨੂੰ ਪਤਾ ਹੋਊਗਾ, ਟੈਨਸ਼ਨ ਨਾ ਲੈ ਤੂੰ।
ਪਤਾ ਨਹੀਂ ਆਂਦੀ ਆ ਜੇ ਅਸੀਂ ਮਾੜਾ ਕਰਮ ਕਰਾਂਗੇ ਤੇ ਅਸੀਂ ਭੁਗਤਾਂਗੇ, ਜਿਹੜਾ ਕਰੂਗਾ ਉਹ ਭੁਗਤੂਗਾ। ਏਦਾਂ ਨਹੀਂ ਹੁਣ ਮੈਨੂੰ ਪਤਾ ਵੀ ਗੋਪੀ ਨੂੰ ਪਤਾ ਵਾ ਕਿ ਨਹੀਂ ਪਤਾ।
ਲੈ ਉਹਨੂੰ ਕਹਿਣਾ ਇਹ ਭੈਣੇ ਹਮੇਸ਼ਾ ਨੀਵੇਂ ਬਣ ਕੇ ਰਹੀਦਾ ਹੁੰਦਾ, ਗੁਰੂ ਦਾ ਸ਼ੁਕਰਾਨਾ ਕਰੀ ਜਾਈਦਾ ਵਾ ਤੇ ਫੇਰ ਹੀ ਮਾਲਕ ਪੂਰੀਆਂ ਪਾਉਂਦਾ। ਅਸੀਂ ਵੇਖ ਇੰਨਾ ਮਾਲਕ ਦੇ ਅੱਗੇ ਨੀਵਾਂ ਹੀ ਹੋ ਕੇ ਰਹੇ ਆ, ਹਰ ਇੱਕ ਭੈਣ ਭਰਾਵਾਂ ਨੇ ਨੀਵਾਂ ਹੀ ਸਾਨੂੰ ਵਿਖਾ ਲਿਆ ਤੇ ਰਹੀ ਵੀ ਅਸੀਂ ਨੀਵਾਂ ਹੀ ਆ।
ਤੇ ਜਾਂ ਹਾਂ ਤੇ ਚੁੱਕਿਆ ਮਹਾਰਾਜ ਨੇ ਹੀ ਆ।
ਆ ਗਏ ਜੇ?
ਆ ਤੇ ਮੈਂ ਬੜੇ ਚਿਰ ਦਾ ਗਿਆ, ਮੈਂ ਤੇ ਉੱਥੇ ਰੁਕ ਕੇ ਆਇਆ ਸੀ, ਤੂੰ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਨ ਡਈ ਆਂ। ਕੱਲੀ ਲੱਗੀ ਸੀ?
ਗੱਲਾਂ ਮੈਂ ਕਿਹਦੇ ਨਾਲ ਕਰਨੀਆਂ ਸੀ? ਮੇਰੀ ਭੈਣ ਦਾ ਫੋਨ ਆਇਆ ਸੀਗਾ।
ਅੱਛਾ, ਲਾਤੀ ਨਹੀਂ ਲੁੱਤੀ ਕੋਈ ਉਹਨੇ?
ਉਹਨੇ ਲੂਤੀ ਕਾਹਤੋਂ ਲਾਉਣੀ ਸੀਗੀ?
ਗੱਲਾਂ ਜੀ ਕੱਲੀ ਕਰਨ ਡਈ ਸੀ, ਬੜੀ ਹੌਲੀ ਹੌਲੀ ਕਰਨ ਡਈ ਸੀ ਨਾ, ਆਹ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ।
ਤੇ ਹੁਣ ਮੇਰੇ ਗੱਲਾਂ ਕਰਨ ਤੇ ਵੀ ਰੋਕ ਲੱਗੀ ਆ, ਮੈਂ ਗੱਲਾਂ ਵੀ ਨਹੀਂ ਕਰਨੀਆਂ।
ਬੰਦਾ ਕੋਈ ਲਾਗੇ ਬੈਠਾ ਫੇਰ ਕਰ ਲੇ ਤੇ ਕੱਲੀ ਨੂੰ ਗੱਲਾਂ ਕਰਨ ਦੀ ਕੀ ਲੋੜ ਆ?
ਤੇ ਇੱਥੇ ਬੜੇ ਮੈਂਬਰ ਆ ਜਿਨ੍ਹਾਂ ਨਾਲ ਗੱਲਾਂ ਕਰਨੀਆਂ। ਤੁਹਾਡੇ ਨਾਲ ਜਦੋਂ ਮੈਂ ਗੱਲ ਕਰਨ ਲੱਗਦੀ ਆ, ਤੁਸੀਂ ਉਸੇ ਵੇਲੇ ਲੜ ਪੈਂਦੇ ਆ, ਤੇ ਮੈਂ ਗੱਲ ਕਰਨੀ ਵੀ ਕਿਹਦੇ ਨਾਲ ਵਾ?
ਕਿਉਂ ਮੈਂ ਸਮਰੀਤ ਆ, ਗੁਰਵਰ ਨਾਲ, ਉਹਨਾਂ ਨਾਲ ਖੇਡਿਆ ਕਰ, ਉਹਨਾਂ ਨੂੰ ਖਿਡਾਇਆ ਕਰ, ਪੜ੍ਹਾਇਆ ਕਰ, ਰੋਟੀ ਪਾਣੀ ਖਵਾਇਆ ਕਰ।
ਤੇ ਸਾਰਾ ਦਿਨ ਮੈਂ ਉਹਨਾਂ ਨਾਲ ਹੀ ਲੱਗਦੀ ਆ, ਤੇ ਜੇ ਮੈਂ ਇੱਥੇ ਇਕੱਲੀ ਹੋ ਕੇ ਬੈਠ ਗਈ ਆ ਤੇ ਤਾਂ ਕੀ ਹੋਇਆ?
ਮੈਂ ਬੈਠਾ ਤੋਂ ਨਹੀਂ ਕਿਹਾ, ਮੈਂ ਗੱਲਾਂ ਤੋਂ ਕਿਹਾ ਵਾਂ।
ਸਮਰੀਤ ਤੇ ਸੌਂ ਗਈ ਸੀਗੀ, ਉਹਨੂੰ ਦਵਾਈ ਦਿੱਤੀ ਸੀ ਪ- ਤੇ ਉਹ ਸੌਂ ਗਈ।
ਹਾਂ, ਤੇ ਗੁਰਵਰ ਕਿੱਥੇ ਆ?
ਗੁਰੂਵਰ ਉਹ ਜੀਵਨ ਹੋਣਾ ਘਰ ਗਿਆ ਵਾ, ਉਹ ਲੈ ਗਏ ਆ।
ਉਹ ਲੈ ਗਏ?
ਹੂੰ। ਕਹਿੰਦੇ ਖੇਡਣਾ ਸੀ।
ਗੁਰਦੁਆਰੇ ਗਿਆ ਹੋਣਾ ਉਹਨਾਂ ਨਾਲ।
ਆਹੋ, ਉਹ ਗੁਰਦੁਆਰੇ ਜਾਂਦੇ, ਉਹਨਾਂ ਨਾਲ ਚੱਲ ਜਾਂਦਾ ਵਾ।
ਅੱਛਾ, ਚੱਲ ਇਹ ਗੱਲ ਹੈ।
ਉੱਦਾਂ ਇਹ ਆ ਕਿ ਚੱਲ ਵਧੀਆ ਵਾ, ਰੱਬ ਵਾਲੇ ਪਾਸੇ ਲੱਗਾ ਵਾ।
ਨਹੀਂ ਨਹੀਂ, ਵਧੀਆ ਵਧੀਆ, ਵਸਾਹ ਨਹੀਂ ਖਾਂਦਾ ਗੁਰਦੁਆਰੇ ਦਾ।
ਹਾਂ,
ਹੂੰ।
ਹੁਣ ਤੋਂ ਲਗਨ ਲੱਗੂਗੀ ਤੇ ਫੇਰ ਹੀ ਆ ਨਾ,
ਬਿਲਕੁਲ, ਇਹ ਗੱਲ ਸਹੀ ਹੈ।
ਤੇ ਸਹੀ ਰਸਤੇ ਤੇ ਚੱਲੂਗਾ। ਮਹਾਰਾਜ ਹੀ ਆ ਸਹੀ ਰਸਤੇ ਤੇ ਤੋਰਨ ਵਾਲਾ।
ਆਹੋ, ਉਹ ਤੇ ਉਹੀ ਕਰਨ ਵਾਲਾ। ਹੁਣ ਸਭ ਕੁਝ ਸਾਨੂੰ ਦਿੱਤਾ ਪਰਮਾਤਮਾ ਨੇ, ਵਾਹਿਗੁਰੂ ਨੇ ਦਿੱਤਾ ਵੇ, ਨਜ਼ਾਰੇ ਲੈਣ ਡਏ ਆ।
ਦਿੱਤਾ ਤਾਂ ਵਾਹਿਗੁਰੂ ਨੇ ਆ, ਤੇ ਪਰ ਅਸੀਂ ਵਾਹਿਗੁਰੂ ਦੇ ਦਿੱਤੇ ਤੇ ਸਬਰ ਨਹੀਂ ਨਾ ਕਰਦੇ, ਅਸੀਂ ਗਾਂਹ ਨੂੰ ਹੱਥ ਪਾਉਂਦੇ ਆ।
ਹਾਂ, ਇਹ ਸਾਡੇ ਕਰਮਾਂ ਦਾ ਫਲ ਆ ਨਾ, ਅਸੀਂ ਪਿਛਲੇ ਕਰਮਾਂ ਦੇ ਕੋਈ ਚੰਗੇ ਕਰਮ ਕੀਤੇ ਤੇ ਇਹ ਵੇਲੇ ਲਹਿਰਾ ਬਹਿਰਾ ਪਟਵਾਰੀ ਸਾਹਿਬ ਪਟਵਾਰੀ ਸਾਹਿਬ ਹੋਣ ਡਈ ਆ, ਮਾਇਆ ਆਉਂਦੀ ਆ, ਐ ਨਜ਼ਾਰੇ ਬੱਚੇ।
ਚੱਲ ਪਿਛਲੇ ਤੇ ਚੰਗੇ ਕਰਮ ਕੀਤੇ ਹੋਣਗੇ ਨਾ, ਤੇ ਹੁਣ ਲਹਿਰਾਂ ਬਹਿਰਾਂ ਵਾ, ਤੇ ਹੁਣ ਅੱਗੇ ਜਿਹੜੇ ਚੰਗੇ ਮਾੜੇ ਕਰਮ ਕਰਨ ਦਾ ਤੇ ਉਹ
ਮਾੜੇ ਕਰਮ ਕਿਹੜੇ ਕਰਤੇ ਮੈਂ? ਮੈਂ ਕਿਸੇ ਦਾ ਕਤਲ ਕਰਤਾ? ਕਿਸੇ ਨੂੰ ਲੁੱਟ ਲਿਆ ਮੈਂ?
ਪਰ ਕਿਸੇ ਗਰੀਬ ਦਾ ਹੱਕ ਤਾਂ ਮਾਰਨ ਹੀ ਡਿਆ ਵਾ ਨਾ।
ਕਿਹਦਾ ਹੱਕ ਕਾਹਦਾ ਹੱਕ ਮਾਰਿਆ ਮੈਂ?
ਜਿਹੜੇ ਤੁਸੀਂ ਰਿਸ਼ਵਤ ਦੇ ਪੈਸੇ ਲੈਂਦੇ ਆ, ਗਰੀਬ ਪਤਾ ਨਹੀਂ ਕਿੱਦਾਂ ਦਿੰਦਾ ਹੋਊਗਾ। ਚੱਲ ਜਿਹੜੇ ਅਮੀਰ ਤੋਂ ਲੈ ਲੈਂਦੇ ਹੋਗੇ, ਉਹਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਉਹ ਇਹਨੂੰ ਇਹ ਰਿਸ਼ ਇਹ ਇਹ ਤੈਨੂੰ ਬਾਰ ਬਾਰ ਇਹਨੂੰ ਰਿਸ਼ਵਤ ਥੋੜੀ ਕਹਿੰਦੇ ਆ। ਇਹ ਤੇ ਹੁੰਦਾ ਵਾ ਆਈ ਚਲਾਈ ਆ ਜੀ, ਇੱਥੋਂ ਮੈਂ ਕਿਸੇ ਕੋ ਫੜ ਲਏ, ਮੈਂ ਗਾੜੀ ਦੇ ਦਿੱਤੇ, ਉਹਨੇ ਗਾੜੀ ਦੇ ਦਿੱਤੀ, ਉਹਨੇ ਗਾੜੀ ਦੇ ਦਿੱਤੀ, ਇਹ ਇਦਾਂ ਚੱਲਦਾ ਚੈਨ ਵਾ ਇੱਕ। ਇਹ ਤੇ ਮਨ ਨੂੰ ਇੱਕ ਹੁਸਣੀ ਆ ਵੀ ਮੈਂ ਲਏ ਆ ਬਸ।
ਇਹ ਨਾ ਮਾ ਇਹ ਤਾਂ ਮੱਤ ਤੇ ਪੜਦਾ ਪੈਣ ਵਾਲੀ ਗੱਲ ਵਾ
ਝਾਕ ਨਹੀਂ,
ਕਿ ਮਾੜੇ ਕਰਮਾਂ ਨੂੰ ਹੀ ਚੰਗੇ ਕਰਮ ਸਮਝਣਾ।
ਤੂੰ ਵੀ ਨਾ ਕਮਾਲ ਹੀ ਕਰਦੀ ਆਂ। ਇਸੇ ਕਰਕੇ ਹੁਣ ਤੂੰ ਕਹਿੰਦੀ ਆ, ਤੂੰ ਕੱਲੀ ਗੱਲਾਂ ਕਰਨ ਡਈ, ਮੈਂ ਕਿਹਦੇ ਨਾਲ ਕਰਾਂ, ਮੇਰੇ ਲਾਗੇ ਕੋਈ ਨਹੀਂ ਬਹਿੰਦਾ। ਜਦੋਂ ਤੇਰੇ ਲਾਗੇ ਆ ਕੇ ਬਹੀਦਾ ਤੇ ਤੂੰ ਤਾਂ ਪ੍ਰਵਚਨ ਸੁਣ ਲੈਂਦੀ ਆਂ।
ਕੋਈ ਇਹ ਪੁੱਛਿਆ ਕਰ ਪੁੱਛਿਆ ਕਰ ਪਟਵਾਰੀ ਸਾਹਿਬ, ਆਪਣੇ ਘਰ ਵਾਲੇ ਦਾ ਖਿਆਲ ਰੱਖਿਆ ਕਰ, ਕੋਈ ਖਵਾਇਆ ਕਰ, ਪਿਆਇਆ ਕਰ। ਤੂੰ ਤੇ ਐਵੇਂ ਹੀ ਜੱਸ।
ਸਭ ਕੁਝ ਬਣਦਾ ਹੀ ਹੈ ਘਰ 'ਚ, ਕਿਹੜਾ ਨਹੀਂ ਬਣਦਾ ਹੈਗਾ, ਪਰ ਜਿਹੜੀ ਆਹ ਦਿਮਾਗੀ ਟੈਨਸ਼ਨ ਆ ਇਹ ਥੋੜ੍ਹੀ ਦੂਰ ਹੁੰਦੀ ਆ। ਮੈਨੂੰ ਤਾਂ ਇਸੇ ਟੈਨਸ਼ਨ ਲੱਗੀ ਰਹਿੰਦੀ ਆ ਕਿ ਪਤਾ ਨਹੀਂ ਕਿਹੜੇ ਵੇਲੇ ਸਾਡੇ ਤੇ ਮੁਸੀਬਤ ਆ ਜਾਣੀ ਹੈ।
ਇੱਕ ਗੱਲ ਹੋਰ ਸੁਣ, ਇਹਦੀਆਂ ਟੈਨਸ਼ਨ ਨਾ ਲਿਆ ਕਰ, ਕਿਤੇ ਬਿਮਾਰ ਪੈ ਜਾਏਂਗੀ।
ਤੇ ਬਿਮਾਰ ਤੇ ਪੈਣਾ ਹੀ ਆ ਜਦੋਂ ਰਿਸ਼ਵਤ ਦਾ ਪੈਸਾ ਘਰ ਆਉਣਾ ਵਾ।
ਤੂੰ ਤੇ ਐਵੇਂ ਸੋ- ਪਤਾ ਨਹੀਂ ਕਿਹੜੀਆਂ ਸੋਚਾਂ ਸੋਚੀ ਜਾਂਦੀ, ਮੈਨੂੰ ਆਪ ਨਹੀਂ ਸਮਝ ਆਉਂਦੀ। ਸਾਰਾ ਕਸੂਰ ਤੇਰੀ ਭੈਣ ਦਾ ਵਾ।
ਹੁਣ ਚ ਭੈਣ ਦਾ ਕੀ ਕਸੂਰ ਹੋ ਗਿਆ?
ਤੈਨੂੰ ਫੋਨ ਆਇਆ, ਕੋਈ ਦੱਸਿਆ ਹੋਣਾ ਉਹਨੇ, ਗੱਲ ਕਰਤੀ ਹੋਣੀ ਕੋਈ। ਇੱਕੋ ਮੇਰਾ ਸਾ
ਹੁਣ ਮੈਂ ਸੱਚੀ ਗੱਲ ਦੱਸਾਂ ਵੀ ਹਾਂ ਮੈਨੂੰ ਦੱਸਿਆ ਵਾ, ਉਹਨਾਂ ਨੂੰ ਕਿਤੋਂ ਪਤਾ ਲੱਗਾ ਵਾ ਕਿ ਤੁਸੀਂ ਰਿਸ਼ਵਤ ਲੈਂਦੇ ਆ।
ਉਹਨੇ ਬਣਾ ਕੇ ਦੱਸਤੀ ਹੋਊ ਗੱਲ।
ਉਹਨੇ ਮੈਨੂੰ ਸਿਰਫ ਪੁੱਛਿਆ ਸੀਗਾ।
ਉਹਦੇ ਪਿੰਡੋਂ ਮੁੰਡਾ ਆਉਂਦਾ ਮੰਨਾ ਭਲਵਾਨ, ਜਿਹੜਾ ਉਧਰ ਵੀ ਆਇਆ, ਤੈਨੂੰ ਦੱਸਿਆ ਨਹੀਂ ਕੰਮ ਕਰਾਉਣਾ ਉਹਨੇ ਪ- ਆਪਣੀ ਪੈਲੀ ਦਾ।
ਆਹੋ।
ਪਰ ਉਹ ਬੰਦਾ ਤੇ ਗੱਲ ਕਰ ਨਹੀਂ ਸਕਦਾ ਉਹਦੇ ਨਾਲ।
ਨਹੀਂ ਇਹ ਨਹੀਂ ਉਹਨਾਂ ਨੇ ਮੈਨੂੰ ਕਿਹਾ ਵੀ ਕਿਹਨੇ ਦੱਸਿਆ ਵਾ, ਕਹਿੰਦੇ ਤੇਰੇ ਭਾਜੀ ਨੂੰ ਬਾਹਰੋਂ ਪਤਾ ਲੱਗਾ ਵਾ।
ਹੂੰ। ਭਾਜੀ ਨੂੰ ਭਾਜੀ ਬੜਾ ਹੈਗਾ ਜੀ ਇੰਟੈਲੀਜੈਂਟ ਹੀ, ਟਿਫਨ ਫੜਿਆ ਦਾ ਮਿਲ 'ਚ ਚਲ ਜਾਂਦਾ, ਮਿਲ 'ਚੋਂ ਆ ਕੇ ਘਰ ਆ ਜਾਂਦਾ, ਉਹਨੂੰ ਬਹੁਤ ਦੱਸਣ ਵਾਲੇ ਗੱਲ ਈ। ਜਿੱਦਾਂ ਦਾ ਉਹ ਬੰਦਾ ਵਾ ਨਾ, ਉਹਦੇ ਲੱਗਦੇ ਕੋਈ ਖਲੋ ਕੇ ਰਾਜੀ ਨਹੀਂ।
ਉਹਦੀਆਂ ਵਡਿਆਈਆਂ ਮਾਲਕ ਦੇ ਹੱਥ ਵਾ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ।
ਉਹਨੇ ਚੁੱਕਿਆ ਮਹਾਰਾਜ ਨੇ।
ਹੁਣ ਇਹ ਧਰਤੀ ਆ, ਇਹਦੇ ਵਿੱਚ ਵੀ ਅਸੀਂ ਹਲ ਚਲਾਉਂਦੇ ਵੇ, ਇਹਦੀ ਹਿੱਕ ਪਾੜ ਪਾੜ ਕੇ ਰੱਖ ਦਿੰਦੇ ਆ, ਤੇ ਇਹ ਹ- ਸਾਨੂੰ ਕੀ ਇਹ 'ਚ ਨਿਮਰਤਾ ਵੇ ਕਿੰਨੀ ਆ, ਇਹ 'ਚ ਦਾਣੇ ਸੁੱਟਦੇ ਆ ਆਪਾਂ ਤੇ ਸਾਨੂੰ ਫੇਰ ਅੰਨ ਖਾਣ ਨੂੰ ਦੇਣ ਡਈ ਹੈ। ਇੰਨੀ ਨਿਮਰਤਾ ਵਾ ਇਹਦੇ ਵਿੱਚ। ਤੇ ਪਾਣੀ 'ਚ ਸਭ ਤੋਂ ਨਿਮਰਤਾ ਜ਼ਿਆਦੀ ਆ।
ਤੇ ਮੇਰੀ ਸੁ-
ਪਾਣੀ ਵੇ ਥੱਲੇ ਧਰਤੀ ਦੇ ਆ, ਕਿੰਨਾ ਭਾਰ ਉਹਦੇ ਉੱਤੇ ਪਾਇਆ ਅਸੀਂ, ਤੇ ਉਹਨੂੰ ਅਸੀਂ ਅਜਾਈ ਵੀ ਕਿੰਨਾ ਗਵਾ ਦਿੰਦੇ ਆ। ਉਦਾਂ ਹੀ ਐਵੇਂ ਗੱਡੀਆਂ ਧੋਈ ਜਾਂਦੇ, ਉਦਾਂ ਹੀ ਮਹੀਆਂ ਨਵਾਲੀ ਜਾਂਦੇ, ਉਦਾਂ ਹੀ ਪਾਣੀ ਡੋਲੀ ਜਾਂਦੇ, ਕੋਈ ਫਾਇਦਾ? ਪਰ ਉਹਦੇ 'ਚ ਨਿਮਰਤਾ ਵੇਖ, ਅਸੀਂ ਵੇਖ ਟੂਟੀਆਂ ਲਾ ਕੇ, ਪੈਪ ਲਾ ਕੇ ਉੱਤੇ ਟੈਂਕੀ ਟੰਗੀ ਹੁੰਦੀ ਉੱਤੇ ਲੈ ਜਾਂਦੇ ਆ। ਉਹਦੇ 'ਚ ਵੇਖ ਨਿਮਰਤਾ ਫੇਰ ਵੇਖ ਕਿੰਨੀ ਆ, ਜਦੋਂ ਟੂਟੀਆਂ ਛੱਡ ਪਾਣੀ ਫੇਰ ਨੀ ਥੱਲੇ ਨੀਵ ਨਿਵਾਣ ਨੂੰ ਹੀ ਆਉਂਦਾ। ਕੀ ਕਹਿੰਦੇ ਹੁੰਦੇ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉਹ ਸਿਮਲਾ ਤੂੰ ਮਾਣ ਨਾ ਕਰੀ। ਇਹ ਆ ਵੀ ਮਾਣ ਨੀ ਗਾ ਕਿਸੇ ਚੀਜ਼ ਦਾ ਹੋਣਾ ਚਾਹੀਦਾ ਬੰਦੇ ਨੂੰ। ਤੇ ਇਹ ਆ ਵੀ ਇਹ ਆ ਵੀ ਉਹਨੂੰ ਯੋਧੇ ਨੂੰ ਵੀ ਗੁਰਪ੍ਰੀਤ ਏਦਾਂ ਸਮਝਾਵੇ ਵੀ ਜੇ ਤੈਨੂੰ ਮਾਲਕ ਨੇ ਰੋਜੀ ਰੋਟੀ ਤੇ ਲਾਇਆ ਤੇ ਮਾਣ ਨਾ ਕਰ, ਤੇ ਰਿਸ਼ਵਤ ਨਾ ਕਿਸੇ ਕੋਲ ਲੈ, ਆਪਣੇ ਹੱਕ ਦੀ ਕਮਾਈ ਦੇ ਉੱਤੇ ਹੀ ਸਬਰ ਰੱਖ।
ਚਲੋ ਮੈਂ ਤੁਹਾਡੀਆਂ ਗੱਲਾਂ ਨਾਲ ਸਹਿਮਤ ਵਾਂ। ਤੇ ਮੇਰੀ ਸੁਣੋ ਹਾਂ ਗੱਲ, ਚੱਲ ਅੱਛਾ ਆਂਦੇ ਨੇ ਨਾ ਕਿ ਉਹ ਸਬਕ ਬਣਾ ਦਊਗਾ ਤੇ ਘਰ ਨੂੰ ਨਾ ਆਉਣ ਦਊਗਾ।
ਹੂੰ।
ਆਪਾਂ ਚੱਲੀਏ ਹਾਂ ਭਲਾ, ਗੱਲ ਕਰਕੇ ਵੇਖ ਲੈਨੇ ਆ ਵੀ ਸਾਨੂੰ ਬਾਹਰੋਂ ਖਬਰ ਮਿਲੀ ਆ।
ਦੰਦਰ
ਕਈ ਗੱਲਾਂ ਹੁੰਦੀਆਂ, ਗੱਲਾਂ 'ਚ ਗੱਲ ਪਾ ਕੇ ਬੰਦਾ ਕਰ ਹੀ ਲੈਂਦਾ ਵਾ ਗੱਲ।
ਚੱਲ ਕੋਈ ਨਹੀਂ, ਵੇਖਾਂਗੇ, ਕੱਢਾਂਗੇ ਟਾਈਮ। ਤੇ ਫਰਜ਼ ਤੇ ਉਤਰਾ ਵੈਸੇ ਬਣਦਾ ਵਾ ਸਾਡਾ ਹੀ, ਅਸੀਂ ਵੱਡੇ ਆ, ਤੇ ਇਹ ਆ ਵੀ ਉਹਨੂੰ ਸਮਝਾਉਣ ਦਾ ਫਰਜ਼ ਬਣਦਾ ਵੀ ਇਹ ਕੰਮ ਨਹੀਂ ਕਰੀਦੇ, ਇਹੋ ਜਿਹਾ ਕੰਮ ਨਾ ਕਰ।
ਪਹਿਲਾਂ ਤਾਂ ਹੁਣ ਮੈਂ ਆਹੋ।
ਤੇ ਤੇਰੇ ਕੋਲ ਸਭ ਕੁਛ ਪੈਲੀ ਬੰਨਾ ਵੀ ਤੇਰੇ ਕੋਲ ਹੈਗਾ, ਮਾਲਕ ਨੇ ਤੈਨੂੰ ਜੀ ਵੀ ਦਿੱਤੇ ਆ, ਰੋਜੀ ਰੋਟੀ ਵੀ ਤੇਰੀ ਸੋਹਣੀ ਲਾਈ ਆ।
ਤੇ ਹੁਣ ਜਿੱਦਾਂ ਸੁਣੋ ਨਾ ਗੱਲ, ਪਹਿਲਾਂ ਤਾਂ ਹੁਣ ਮੈਂ ਫੋਨ ਕੀਤਾ ਨਾ ਗੋਪੀ ਨੂੰ, ਭਲਾ ਪੁੱਛਦੀ ਆ ਉਹਨੂੰ, ਦੱਸਦੀ ਆ ਕੀ ਆਂਦਾ ਗਾੜੀਓ, ਜਿਹੜੇ ਹਿਸਾਬ ਨਾਲ ਦੱਸੂਗੀ ਉਸ ਹਿਸਾਬ ਨਾਲ ਜੇ ਸਾਡਾ ਰੋਕ ਹੋਊਗਾ ਤੇ ਫਿਰ ਅਸੀਂ ਚਲੇ ਵੀ ਜਾਵਾਂਗੇ, ਸਾਨੂੰ ਕੀ ਆ।
ਹੂੰ ਹੂੰ ਆ ਚੱਲ ਕੋਈ ਨਹੀਂ, ਹੁਣ ਉਹਨਾਂ ਦੀਆਂ ਗੱਲਾਂ ਨਾ ਕਰ। ਮੈਂ ਹੁਣ ਇੱਕ ਮਨ 'ਚ ਆਪਣੇ ਸੋਚਿਆ, ਮੈਂ ਕਿਹਾ ਵੀ ਹੁਣ ਜਦੋਂ ਉਹਦੇ ਦੀ ਆਊਗੀ ਨਾ ਤਨਖਾਹ ਤੇ ਇੱਕ ਸੋਫਾ ਲਿਆਉਣਾ ਤੇ ਕੋਈ ਨਾ ਕੋਈ ਭੈਣ ਭਰਾ ਆ ਜਾਂਦਾ ਬਹਿਣ ਵਾਸਤੇ, ਸਾਡੇ ਘਰ ਕੁਛ ਨਹੀਂ ਹੈਗਾ।
ਹਾਂ। ਹੂੰ
ਕੀ ਹੈ, ਇੱਕ ਮੰਜਿਆਂ ਦੇ ਉਹ ਚੜ ਚੜ ਕੇ ਬਹੀ ਜਾਈਦਾ। ਸੋਫਾ ਲੈ ਆਵੀਂ ਇੱਕ, ਆਪਣੇ ਕੱਪੜੇ ਕੁੱਪੜੇ ਰੱਖਣ ਨੂੰ ਅਲਮਾਰੀ ਲੈ ਆਵੀਂ ਸੋਹਣੀ।
ਚੱਲ ਮੇਰੀ ਗੱਲ ਸੁਣੋ, ਸਭ ਕੁਝ ਹੀ ਹੋ ਜਾਣਾ ਵਾ, ਘਰ ਬਣ ਜੂਗਾ ਨਾ ਫੇਰ ਚੰਗਾ ਹੋ ਜਾਣਾ।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਆਪਾਂ ਚੀਜ਼ਾਂ
ਜਦੋਂ ਚੋਂਦੇ ਸਾਰੀਆਂ ਚੀਜ਼ਾਂ ਖਰਾਬ ਹੋ ਜਾਂਦੀਆਂ ਵਾ, ਪਲਾਸਟਿਕ ਦੀਆਂ ਕੁਰਸੀਆਂ ਲੈ ਆਵਾਂਗੇ ਪੰਜ ਚਾਰ, ਕੋਈ ਗੱਲ ਨਹੀਂ।
ਦਵਿੰਦਰ ਮੈਂ ਮੰਨਦਾ ਵਾਂ,
ਅਜੇ ਕਿੰਨੇ ਆਉਣਾ ਵਾ, ਉਹਦੇ ਵਿਆਹਾਂਗੇ ਤੇ ਰਿਸ਼ਤੇਦਾਰ ਆਉਣੇ ਫੇਰ, ਕੋਈ ਟੈਨਸ਼ਨ ਨਾ ਲਓ।
ਜਦੋਂ ਮੈਂ ਲੋਕਾਂ ਦੇ ਘਰਾਂ ਜਾਂਦਾ ਨਾ, ਉਹ ਪੋਲੇ ਪੋਲੇ ਜਿਹੇ ਸੋਫੇ ਬਈਦਾ, ਥਾਂ ਹੀ ਖੁੱਬਦੇ ਜਾਈਦਾ, ਬੜੇ ਮਜ਼ਾ ਜਿਹਾ ਆਉਂਦਾ ਇਸ ਤਰ੍ਹਾਂ ਬਹਿਣ ਦਾ।
ਹੂੰ ਉਹ ਤੇ ਉਹ ਤੇ ਜੀ ਤੇ
ਤੇ ਮੇਰਾ ਤਾਂ ਅਸੀਂ ਵੀ ਆਪਣੇ ਘਰ ਲਿਆਈਏ।
ਕੋਈ ਨੀ, ਜੀ ਤੇ ਸਾਰੀਆਂ ਚੀਜ਼ਾਂ ਨੂੰ ਬੜਾ ਕਰਦਾ ਵਾ, ਕੋਈ ਗੱਲ ਨੀ, ਰੱਬ ਦੇ ਰੰਗ ਵਾ, ਜੋ ਉਹਨੇ ਕਰਨਾ ਚੰਗਾ ਹੀ ਕਰਨਾ, ਹੌਲੀ ਹੌਲੀ ਸਭ ਕੁਝ ਹੀ ਆ ਜਾਣਾ ਵਾ। ਸਹਿਜ ਪੱਕੇ ਸੋ ਮੀਠਾ ਹੋਏ।
ਚੱਲ ਏਦਾਂ ਕਰਾਂਗੇ, ਅਲਮਾਰੀ ਇੱਕ ਲੈ ਆਵਾਂਗੇ। ਪਤਾ ਕੀ ਗੱਲ ਆ, ਆਹ ਟੇਬਲਾਂ ਤੇ ਤੁਸੀਂ ਉਦਾਂ ਹੀ ਲੀੜੇ ਸੁੱਟੇ ਆ ਵੇ, ਦੰਦੇ ਲੱਗੇ ਆ, ਤੇ ਇਹ ਆ ਵੀ ਜੋੜ ਜੋੜ ਕੇ ਅਲਮਾਰੀ ਦੇ ਵਿੱਚ ਰੱਖੇ ਹੋਣਗੇ, ਸੋਹਣੇ ਲੱਗਦੇ ਆ, ਹਨਾ।
ਚੱਲ ਉਹ ਲੈ ਆਵਾਂਗੇ, ਲੈ ਆਵਾਂਗੇ।
ਉਹਨਾਂ ਕੋਲ ਸਲਾਈ ਪਿਆ ਗਿਆ ਬੰਦਾ ਐਡਾ।
ਨਹੀਂ, ਇਹ ਤਾਂ ਸੱਚ ਆ ਨਾ ਕਿ ਤੁਸੀਂ ਲੈਂਦੇ ਆ ਰਿਸ਼ਵਤ।
ਮੈਂ ਰਿਸ਼ਵਤ ਥੋੜ੍ਹੀ ਲੈਂਦਾ, ਮੈਂ ਤਾਂ ਆਪਣਾ ਹੱਕ ਦੀ ਕਮਾਈ ਆ, ਮਿਹਨਤ ਵਾ, ਉਹ ਕਿਸੇ ਦਾ ਕੰਮ ਕਰਾ ਕੇ ਦੇਈ ਤਾਂ ਲਈਦੇ। ਇਹ ਤੁਹਾਡੇ ਕੋਲ ਇਹ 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 ਤਾਂ ਤੇਥੋਂ ਸੁਣਿਆ ਵੀ ਰਿਸ਼ਵਤ ਵਾ, ਇਹ ਰਿਸ਼ਵਤ ਥੋੜ੍ਹੀ ਹੁੰਦੀ।
ਚਲੋ ਜੋ ਵੀ ਉਹਨੂੰ ਤੁਸੀਂ ਨਾਮ ਦਿੱਤਾ ਵਾ, ਤੇ ਕੱਲ ਨੂੰ ਫੜੇ ਫੁੜੇ ਗਿਆ ਤੇ ਕੀ ਹਾਲ ਹੋਣਾ ਵਾ ਸਾਡਾ?
ਇਹੋ ਹੀ ਫੜੀ ਜਾਵਾਂਗੇ। ਕੌਣ ਫੜੇ? ਲੋਕਾਂ ਨੂੰ ਤੇ ਆਪਣੀਆਂ ਮਜਬੂਰੀਆਂ, ਉਹਨਾਂ ਨੇ ਕੰਮ ਕਰਾਉਣੇ ਆ, ਉਹ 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 ਕਿੱਦਾਂ ਫੜਾਉਣਗੇ ਸਾਨੂੰ? ਗਾੜੀ ਕੰਮ ਹੋ ਗਏ, ਫਿਰ ਫਿਰ ਚੱਲ ਗਏ ਕੰਮ ਉਹਨਾਂ ਦੇ।
ਤੁਸੀਂ ਤਾਂ ਨਾ ਆਖੇ ਹੀ ਨਹੀਂ ਲੱਗਦੇ ਹੈਗੇ, ਬੰਦਾ ਕਰੇ ਵੀ ਤੇ ਕੀ ਕਰੇ।
ਦੱਸ
ਬਾਹਰ ਨਿਕਲਣਾ ਔਖਾ ਹੋ ਗਿਆ ਵਾ।
ਉਹ ਟੌਰ ਨਾ ਤੁਰਿਆ ਕਰ,
ਟੌਰ ਨਾਲ ਕੀ ਤੁਰਨਾ ਵਾ, ਕੱਲ ਨੂੰ ਸਾਡੇ ਨਿਆਣੇ ਤੁਰੇ ਜਾਂਦੇ ਹੋਣਗੇ ਤੇ ਇਹੀ ਕਹਿਣਾ ਨਾ ਆਹ ਵਾ ਰਿਸ਼ਵਤ ਰਿਸ਼ਵਤਖੋਰ ਪ- ਪਟਵਾਰੀ ਦਾ ਨਾ ਨਿਆਣਾ ਜਾਣ ਡਿਆ।
ਬੜੀ ਘਟੀਆ ਸੋਚ ਹੈ ਤੇਰੀ। ਇਹ ਵੀ ਤੇਰੀ ਭੈਣ ਨੇ ਦੱਸਿਆ ਹੋਣਾ ਤੈਨੂੰ।
ਸੋਚ ਮੇਰੀ ਘਟੀਆ ਨੀ, ਭੈਣ ਨੇ ਨਹੀਂ ਦੱਸਿਆ ਹੈਗਾ।
ਹਾਂ,
ਭੈਣ ਨੇ ਤੇ ਇਹੀ ਕਿਹਾ ਨਾ ਵੀ ਮੈਂ ਬਾਹਰ ਬਾਹਰੋਂ ਸੁਣਿਆ ਵਾ।
ਆ ਦੱਸਿਆ ਤੇ ਉਹਨੇ ਨਾ ਤੈਨੂੰ, ਤੈਨੂੰ ਚੁੱਕਣਾ ਦਿੱਤੀ ਨਾ ਇਦਾਂ ਕਹਿੰਦੇ ਕਿਸੇ ਦੀ ਕਿਵੇਂ ਜਾਲਾ ਉਹ ਕਹਿ ਦੇ ਮੇਰੇ ਬੱਚਿਆਂ ਨੂੰ।
ਉਹਨੇ ਬੱਚਿਆਂ ਬਾਰੇ ਨਹੀਂ ਕੁਛ ਗਲਤ ਕਿਹਾ।
ਜੇ ਜੇ ਕਿਸੇ ਨੇ ਮੇਰੇ ਬੱਚਿਆਂ ਨੂੰ ਕਿਸੇ ਦੀ ਗੱਲ ਬੋਲਦੀ ਨਾ, ਵੇਖੀ ਮੈਂ ਪੈਲੀ ਕਿੱਦਾਂ ਹਲਾਉਂਦਾ, ਵੱਟਾਂ ਵਿੰਗੀਆਂ ਉਂਗੀਆਂ ਕਰਕੇ ਤਾਂ ਐਵੇਂ ਕਰ ਦੂੰ ਸਭ ਕੁਝ।
ਤੇ ਤੁਸੀਂ ਕਿਸੇ ਦੇ ਬੱਚਿਆਂ ਨੂੰ ਜੋ ਮਰਜ਼ੀ ਕਹੀ ਜਾਓ। ਤੁਸੀਂ ਕਿ- ਤੁਸੀਂ ਤਾਂ ਉਹਦੇ ਨੂੰ ਕਿੰਨਾ ਮਾੜਾ ਕਹਿੰਦੇ ਆ।
ਅਸੀਂ ਤਾਂ ਕਿਸੇ ਮੈਂ ਤਾਂ ਮਾੜਾ ਕਿਹਾ ਨਹੀਂ ਉਹਨੂੰ। ਮੈਂ ਤਾਂ ਉਹਨੇ ਉਹਨੇ ਗੱਡੀ ਦੀ ਚਾਬੀ ਮੰਗੀ ਵੀ ਮਾਸੜਾ ਮੈਂ ਗੱਡੀ ਚਲਾਵਾਂ, ਉਹਨੇ ਗੱਡੀ ਗੱਡੀ ਚਲਾਈ ਤੇ ਮੈਂ ਦਊਂਗਾ।
ਤੇ ਉਦਣ ਜਿੱਦਣ ਉਹ ਨਿਆਣਿਆਂ ਨੂੰ ਸਕੂਲ ਜਾਣ ਡਿਆ ਸੀਗੇ ਤੇ ਉਦਣ ਉਹ ਗੁਰਵਰ ਨੇ ਕਹਿ ਦਿੱਤਾ ਸੀ, ਉਹਦੇ ਬਾਅਦ ਤਿਆਰ ਹੋ ਗਿਆ ਹੋਊਗਾ। ਜੋ ਮੈਂ ਕਿਹਾ ਸੀ ਅਫਸਰ ਬਣ ਜ- ਬਣਨਾ ਵਾ। ਉਦੋਂ ਤੁਸੀਂ ਕਿੰਨੀਆਂ ਗੱਲਾਂ ਕੀਤੀਆਂ ਉਹਦੇ ਨੂੰ, ਇਹ ਉਹਦਾ ਨਾਂ ਨਹੀਂ ਲੈਣਾ।
ਜੇ ਮੈਂ ਉਹਨੂੰ ਗੱਲਾਂ ਕਰਦਾ ਵਾਂ ਨਾ ਤਾਂ ਉਹ ਸਿੱਧਾ ਹੋ ਜਾਊਗਾ।
ਤੇ ਆਪਦੇ ਬੱਚਿਆਂ ਨੂੰ ਵੀ ਕਰ ਲਿਆ ਕਰੋ ਫਿਰ।
ਤੇ ਆਪਦੇ ਮੇਰੇ ਨਿਆਣਿਆਂ ਨੂੰ ਅਫਸਰ ਬਣਾਉਣੇ ਮੈਂ, ਗੁਰੂ ਵੀ ਅਫਸਰ ਬਣਨਾ, ਸਮਰੀਤ ਵੀ ਅਫਸਰ ਬਣਨੀ।
ਨਹੀਂ, ਉਹਨੂੰ ਵੀ ਗੱਲਾਂ ਕਰ ਲਿਆ ਕਰੋ ਨਿਆਣਿਆਂ ਨੂੰ, ਉਹ ਵੀ ਸਿੱਧੇ ਹੋ ਜਾਣਗੇ ਫਿਰ। ਉਹਨਾਂ ਨੂੰ ਕਿਉਂ ਲਾਡ ਕਰਦੇ ਆ?
ਤੂੰ ਤੇ ਧੀ ਮੇਰੀ ਮੰਜੇ ਤੇ ਪਈ ਸੱਟ ਲਵਾ ਕੇ ਹੈਂ, ਤੂੰ ਤਾਂ ਉਹਨੂੰ, ਤੇਰੀ ਵੀ ਲੱਗਦੀ ਹੈ, ਤੇਰੀ ਤੇਰੀ ਧੀ ਆ, ਤੇ ਤੂੰ ਉਹਨੂੰ ਬੋਲੀ ਜਾਂਦੀ।
ਮੈਂ ਉਹਨੂੰ ਬੋਲਣ ਨਹੀਂ ਦਈ, ਮੈਂ ਤੁਹਾਨੂੰ ਸਮਝਾਉਣ ਦਈ ਆ।
ਸਮਝਾਉਣ ਡਈ ਤੂੰ ਇਹੋ ਜਿਹਾ ਨਾ ਬਹੁਤੀ
ਆਪਦੀਆਂ ਗਲਤੀਆਂ ਨਹੀਂ ਤੁਸੀਂ ਮੰਨਦੇ ਹੈਗੇ ਤੇ ਦੂਜਿਆਂ ਤੇ ਥੋਪੀ ਜਾਂਦੇ ਆ।
ਇਹੋ ਜਿਹੇ ਪ੍ਰਵਚਨ ਨਾ ਕਰਿਆ ਕਰ ਮੇਰੇ ਨਾਲ।
ਕੋਈ ਗੱਲ ਨਹੀਂ, ਮੇਰੀ ਭੈਣ ਦੇ ਵੀ ਦਿਨ ਮੁੜ ਹੀ ਆਉਣੇ, ਕੋਈ ਗੱਲ ਨਹੀਂ।
ਆਹ ਤੇ ਮੁੜ ਮੁੜ ਜਾਣਾ, ਮੈਂ ਮੈਂ ਦੋਖੀ ਆ ਉਹਦਾ।
ਫਿਰ ਤੁਹਾਨੂੰ ਆਪੇ ਵੀ ਗੱਲਾਂ ਕਰਿਆ ਕਰਨਗੇ।
ਤੇ ਕਰਦੇ ਰਹਿਣਾ, ਮੈਨੂੰ ਨਹੀਂ ਕਿਸੇ ਦੀ ਪਰਵਾਹ, ਮੈਂ ਕਿਸੇ ਦੀ ਟੈਨਸ਼ਨ ਨਹੀਂ ਲੈਂਦਾ। ਤੇਰਾ ਭਾਈਆ ਮੈਂ ਤੈਨੂੰ ਪਹਿਲਾਂ ਵੀ ਦੱਸਿਆ ਇਹ, ਇਹ ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਨਾ, ਇਹਦੀ ਬੜੀ ਚੜਤੀ, ਇਹ ਟਿਕਣ ਨਹੀਂ ਦਿੰਦਾ ਕਿਸੇ ਨੂੰ, ਐਡਾ ਕੱਬਾ ਬੰਦਾ ਵਾ ਇਹ। ਉਹ ਰੱਬ ਜ- ਜਿਹੜੀ ਮਾਲਾ ਦਾ ਮਣਕਾ ਵਾ ਨਾ, ਉਹਨੂੰ ਉੱਥੇ ਪਰੋ ਕੇ ਰੱਖਦਾ। ਉੱਥੇ ਸਾਨੂੰ ਕੋਈ ਪੁੱਛ, ਜਦੋਂ ਮੇਰਾ ਉਹ ਸਾਨੂੰ ਕੋਈ ਪੁੱਛਦਾ ਸੀ ਉੱਥੇ ਦੇ ਉੱਥੇ ਗੁਰਸਾਹਿਬ ਜੀਜਾ ਜੀ, ਗੁਰਸਾਹਿਬ ਜੀ, ਗੁਰਸਾਹਿਬ ਜੀ।
ਤੇ ਤਾਂ ਕੀ ਹੋਇਆ?
ਹੈਂ
ਕਿ ਇਹ ਨਹੀਂ ਤੁਸੀਂ ਸੋਚਦੇ ਕਿ ਉਹ ਚੰਗੇ ਇਨਸਾਨ ਤਾਂ ਕਰਕੇ ਤਾਂ ਕਰਕੇ ਇੱਦਾਂ ਉਹਨਾਂ ਦੀ ਚੜ੍ਹਤ ਵਾ।
ਐਡਾ ਚੰਗਾ ਨਹੀਂ ਹੈਗਾ ਉਹ, ਐਡਾ ਚੰਗਾ ਨਹੀਂ ਹੈਗਾ ਉਹ, ਮੈਨੂੰ ਪਤਾ ਸਾਰੀ ਗੱਲ ਦਾ। ਜਿਹੜੇ ਉਹਦੇ ਪਿੰਡੋਂ ਬੰਦੇ ਉਹਦੇ ਮੈਨੂੰ ਦੱਸਦੇ ਹੀ ਹੈ ਕਿੱਡਾ ਕੁ ਚੰਗਾ ਉਹ।
ਤੇ ਤੁਹਾਡੇ ਬਾਰੇ ਵੀ ਤਾਂ ਦੱਸਣ ਹੀ ਡਿਆ ਫਿਰ।
ਤੇ ਦੱਸੀ ਜਾਣ, ਮੈਂ ਪਰਵਾਹ ਕਰਦਾ ਕਿਸੇ ਦੀ?
ਤੇ ਫਿਰ ਉਹ ਵੀ ਨਹੀਂ ਪਰਵਾਹ ਕਰਦੇ ਕਿਸੇ ਦੀ।
ਹੂੰ, ਤੇ ਤੂੰ ਐਵੇਂ ਪਿੱਛੇ ਲੱਗੀ ਆ, ਆਪਣਾ ਘਰ ਚਲਾ ਫੇਰ। ਮੈਂ ਤੈਨੂੰ ਹੋਰ ਗੱਲ ਕਹਿ ਇੱਕ, ਜੇ ਉਹ ਇਹੋ ਜਿਹੀਆਂ ਗੱਲਾਂ ਕਰਦੇ ਆ ਨਾ, ਤੈਨੂੰ ਫੋਨ ਤੇ ਚੁੱਕਣਾ ਦਿੰਦੇ ਆ, ਮੈਂ ਫੋਨ ਫਾਨ ਬੰਦ ਕਰਾ ਦੇਣਾ ਉਹਨਾਂ ਦਾ।
ਉਹਨਾਂ ਨੇ ਚੁੱਕਣਾ ਕੋਈ ਨਹੀਂ ਦਿੱਤੀ ਹੈਗੀ, ਪਰ ਮੈਂ ਤਾਂ ਹੁਣ ਮੈਨੂੰ ਤਾਂ ਦਿਸਣ ਹੀ ਡਿਆ ਨਾ। ਜੇ ਕੋਈ ਆਂਢ ਗੁਆਂਢ ਵੀ ਆਉਂਦਾ, ਉਹ ਵੀ ਇਹੀ ਗੱਲ ਕਹਿੰਦਾ ਵਾ। ਮੇਰਾ ਤਾਂ ਬਾਹਰ ਨਿਕਲਣਾ ਔਖਾ ਹੋ ਗਿਆ ਵਾ।
ਸਾਰੇ ਚੰਗੇ ਨਹੀਂ ਹੁੰਦੇ, ਤੈਨੂੰ ਤੈਨੂੰ ਚੁੱਕਣਾ ਦੇਈ ਜਾਂਦੇ ਸਾਰੇ, ਆਪ ਉਹ ਕਰਦੇ।
ਨਾ ਹੋਊ ਨਾ, ਉਹਦਾ ਪ੍ਰੈਸ ਟੇਬਲ ਨਹੀਂ ਹੁੰਦਾ ਜੇ ਤੇ ਲੀੜੇ ਪ੍ਰੈਸ ਕਰੀਦੇ ਆ ਤੇ ਵਿੱਚ ਹੀ ਜੋੜ ਕੇ ਰੱਖ ਲਈਦੇ ਆ।
ਪ੍ਰੈਸ ਲੀੜੇ ਉਹ ਕ- ਟੇਬਲਾਂ ਤੇ ਕਰਦੇ ਹੁੰਦੇ ਲੋਕੀ, ਉਹ ਖੇਤ ਥੱਲੇ ਵਸਾ ਕੇ ਤੇ ਥੱਲੇ ਕਰਦੇ ਹੁੰਦੇ ਆ।
ਉਹ ਬਾਬਾ, ਜੇ ਹੁਣ ਤੁਸੀਂ ਸੋਫੇ ਵੇਖਦੇ ਆ ਨਾ ਲੋਕਾਂ ਦੇ ਘਰਾਂ 'ਚ ਜਾ ਕੇ, ਤੇ ਮੈਂ ਵੀ ਲੀੜੇ ਪ੍ਰੈਸ ਕਰਦੇ ਵੇਖੇ ਆ ਲੋਕੀ ਏਦਾਂ ਹੀ ਉਹਦੇ ਵਿੱਚ ਕੱਪੜੇ ਰੱਖ ਲਈਦੇ, ਉੱਤੇ ਪ੍ਰੈਸ ਕਰ ਲਈਦੇ ਆ।
ਹਾਂ, ਚੱਲ ਜੋ ਲਿਆਉਣਾ ਤੇ ਲੈ ਲਈ, ਜੋ ਤੇਰੀ ਮਰਜ਼ੀ ਹੈ।
ਉਹ ਲੈ ਆਵਾਂਗੇ। ਆਹੋ, ਹੁਣ ਜੇ ਪੈਸੇ ਚਾਰ ਆਉਣੇ ਆ ਤਾਂ ਹੁਣ ਅਸੀਂ ਖਾਊ ਖਰਾਬੂ ਥੋੜਾ ਕਰ ਦੇਣੇ ਆ, ਹੁਣ ਨਿਆਣੇ ਵਾਸਤੇ ਵੀ ਸੋਚਣਾ ਵਾ ਗਾੜੀ ਕੋਹ।
ਆਹ ਤੇ ਮੈਂ ਤੈਨੂੰ ਆਖਣ ਡਿਆ ਖਾਊ ਖਰਾਬੂ ਕਰ, ਜਿਹੜੀ ਚੀਜ਼ ਦੀ ਲੋੜ ਉਹੀ ਤੈਨੂੰ ਮੈਂ ਆਖਣ ਡਿਆ ਵੀ ਲੈ ਆ।
ਘਰ ਬਣਾਓ ਪਹਿਲਾਂ, ਇੱਕੋ ਗੱਲ ਹੀ ਓ ਮੇਰੀ।
ਚੱਲ ਸਾਰਾ ਕੁਝ ਬਣ ਜਾਣਾ, ਬਾਬੇ ਦੀ ਮਿਹਰ ਚਾਹੀਦੀ ਹੈ।
ਜੇ ਤੈਨੂੰ ਬਹੁਤੀ ਫਿਕਰ ਵਾ ਨਾ ਲੋਕਾਂ ਦੀਆਂ ਗੱਲਾਂ ਦੀ, ਤੇ ਬਾਹਰ ਨਾ ਨਿਕਲਿਆ ਕਰ, ਫਿਰ ਤਾਂ ਇਕੱਲੀ ਗੱਲਾਂ ਕਰਦੀ ਰਿਹਾ ਕਰ। ਜਦੋਂ ਮੈਂ ਘਰ ਆਉਣਾ ਵਾ, ਕੋਈ ਨਾ ਕੋਈ ਗੱਲ ਨਹੀਂ ਕਰਨੀ, ਕੋਈ ਇਹ ਨਹੀਂ ਪੁੱਛਿਆ ਵੀ ਚਾਹ ਨਹੀਂ ਪੁੱਛੀ, ਪਾਣੀ ਨਹੀਂ ਪੁੱਛਿਆ ਵੀ ਅੱਧੀ ਰਾਤ ਆਇਆ।
ਤੇ ਬਥੇਰੇ ਮੈਂ ਪੀ ਆਉਂਦੇ ਤੁਸੀਂ ਚਾਹ ਪਾਣੀ।
ਉਹ ਮੈਂ ਪੀ ਹਾਂ, ਉਹ ਮੈਂ ਪੀ ਆਇਆ ਵਾਂ, ਗੱਲਾਂ ਉੱਥੇ ਆਪ ਉਹੀ ਕਰੀ ਜਾਣੀ ਤੇ ਕਰਦੀ ਰਿਹਾ ਕਰੀ ਗੱਲਾਂ, ਹੋ ਜਾ ਬਿਮਾਰ ਪੈ ਜਾ।
ਆਪੇ ਉਹ ਉੱਥੋਂ ਕਦੋਂ ਦੀ ਛੁੱਟੀ ਹੋਈ ਆ? ਆ ਕਦੋਂ ਦੀ ਛੁੱਟੀ ਹੋਈ ਤੇ ਹੁਣ ਘਰ ਵੜਨ ਦਿਆ ਵਾ, ਚਾਹ ਪਾਣੀ ਪੀ ਕੇ ਆਏ ਹੋਣੇ ਫਿਰ। ਫਿਰ ਜੋ ਸੱਚੀਆਂ ਸੁਣਾਓ ਤੇ ਫਿਰ ਗੁੱਸਾ ਕਰਦੇ ਆ।